ਮੌਸਮ ਬੜਾ ਠੰਡਾ ਹੈ, ਅੱਜ ਮੌਸਮ ਬੜਾ ਠੰਡਾ ਹੈ। ਯਾਰ, ਮੈਂ ਵੀ ਗਾਣਾ ਹਾਂ ਗਾਵਾਂ? ਚੱਲ ਗਾ। ਅੱਜ ਮੌਸਮ ਬੜਾ ਠੰਡਾ ਹੈ, ਅੱਜ ਮੌਸਮ।
ਓਏ, ਕੀ ਤੁਸੀਂ ਠੰਡਾ ਠੰਡਾ ਮੌਸਮ ਲਾਈ ਆ? ਠੰਡ ਦੇ ਮੌਸਮ ਵਿੱਚ ਹੁਣ ਠੰਡ ਹੀ ਪੈਣੀ ਆ, ਗਰਮੀ ਪੈਣੀ ਆ? ਦੇਖੀਂ ਕਿਤੇ ਠੰਡਾ ਠੰਡਾ ਮੌਸਮ ਕਰਦੇ ਕਰਦੇ ਕਿਤੇ ਠੰਡ ਦੇ ਮੌਸਮ ਵਿੱਚ ਬਿਮਾਰ ਨਾ ਹੋ ਜਿਓ। ਇੱਥੇ ਡਾਕਟਰ ਵੀ ਨਹੀਂ ਮਿਲਣਾ ਹੈਗਾ।
ਅੰਕਲ ਜੀ, ਤਾਇਆ ਜੀ, ਫੁੱਫੜ ਜੀ, ਪਤਾ ਨਹੀਂ ਤੁਸੀਂ ਕੌਣ ਆ ਸਾਡੇ ਲੱਗਦੇ। ਐਦਾਂ ਕਿੱਦਾਂ ਬਿਮਾਰ ਹੋ ਜਾਵਾਂਗੇ ਅਸੀਂ? ਅਸੀਂ ਇੱਧਰਲੇ ਇਲਾਕੇ ਦੇ ਹੀ ਆ।
ਮੈਂ ਨਾ ਤੁਹਾਡੇ ਦੋਨਾਂ ਤੋਂ ਬੁੜਾ ਲੱਗਦਾ ਆ। ਇੱਧਰ ਦੇ ਇਲਾਕੇ ਦੇ ਤੁਸੀਂ ਸੁਪਨੇ ਵਿੱਚ ਹੋਏ ਹੋ ਇੱਧਰ ਦੇ ਇਲਾਕੇ ਦੇ? ਗੱਡੀ ਵਿੱਚ ਬੈਠ ਕੇ ਤੁਸੀਂ ਦੋਨੇ ਹੀ ਜਾਣੇ ਮੇਰੇ ਨਾਲ ਆਏ ਆ। ਅੱਗੇ ਇੱਥੇ ਠੰਡ ਬਹੁਤ ਹੈਗੀ ਆ। ਗਰਮ ਗਰਮ ਕਹੋ, ਗਰਮ ਗਰਮ। ਠੰਡ ਦਾ ਨਾਂ ਸੁਣ ਕੇ ਮੈਨੂੰ ਤਾਂ ਅੱਗੇ ਠੰਡ ਹੋਰ ਜ਼ਿਆਦਾ ਲੱਗੀ ਜਾਂਦੀ ਆ।
ਮੈਨੂੰ ਨਹੀਂ ਲੱਗਦਾ ਅੰਕਲ ਜੀ ਤੁਹਾਨੂੰ ਠੰਡ ਇੰਨੀ ਲੱਗਦੀ ਹੋਊਗੀ।
ਕਿਉਂ ਨਹੀਂ ਲੱਗਦੀ ਠੰਡ ਮੈਨੂੰ? ਇਹੋ ਜਿਹੇ ਮੌਸਮ ਵਿੱਚ ਹਰ ਇੱਕ ਜਾਣਾ ਕਰਦਾ ਫਿਰਦਾ। ਠੰਡ ਤਾਂ ਮੈਨੂੰ ਵੀ ਤਾਂ ਲੱਗਣੀ ਆ, ਮੈਂ ਇਨਸਾਨ ਨਹੀਂ?
ਤੁਹਾਡੀ ਤੂੰਦ ਦੇਖ ਕੇ ਤਾਂ ਐਦਾਂ ਲੱਗਦਾ ਜਿੱਦਾਂ ਤੁਸੀਂ ਇਨਸਾਨ ਨਹੀਂ, ਜਿੱਦਾਂ ਹਾਥੀ ਹੁੰਦੇ ਆ। ਤੁਹਾਡਾ ਤਾਂ ਪੱਦ ਵੀ ਬਹੁਤ ਉੱਚੀ ਜਾਣੀ ਗੜਗੰਜ ਪਾਉਂਦਾ ਹੋਣਾ ਆ। ਐਡੇ ਪੱਦ ਦੇ ਨਾਲ ਤੁਹਾਡਾ ਤਾਂ ਕੱਛਾ ਗਰਮ ਹੋ ਜਾਂਦਾ ਹੋਣਾ। ਉਹ ਕੱਛੇ ਗਰਮ ਦੇ ਨਾਲ ਤੁਹਾਡੀ ਬਾਡੀ ਗਰਮ ਨਹੀਂ ਰਹਿੰਦੀ?
ਉਹ ਤੈਨੂੰ ਆਪਣੇ ਪਿਓ ਨੂੰ ਬੋਲਣ ਦੀ ਆਦਤ ਹੈ ਨਹੀਂ ਗੀ। ਦੂਜੇ ਛੋਟੇ ਆਪਣੇ ਭਰਾ ਨੂੰ ਦੇਖ, ਉਹ ਤਾਂ ਬਹੁਤ ਜ਼ਿਆਦਾ ਮੈਨੂੰ ਆ ਨਾ ਇੱਜ਼ਤ ਦਿੰਦਾ ਆ, ਤੇਰਾ ਛੋਟਾ ਭਰਾ। ਤੂੰ ਆ ਕੀ ਕਹੀ ਜਾਂਦਾ ਹੈਗਾ ਆਪਣੇ ਪਿਓ ਨਾਲੇ ਅੰਕਲ ਅੰਕਲ ਕੀ ਹੁੰਦਾ? ਹੈਂ? ਅੰਕਲ ਅੰਕਲ ਕੀ ਹੁੰਦਾ? ਡੈਡੀ ਜੀ ਕਿਹਾ ਕਰ ਮੈਨੂੰ।
ਮੈਂ ਡੈਡੀ ਜੀ ਤਾਂ ਨਹੀਂ ਕਹਿੰਦਾ, ਤੁਹਾਡੀ ਸਿਹਤ ਬਹੁਤ ਵੱਡੀ ਆ। ਜਦੋਂ ਤੁਸੀਂ ਪੇਰੈਂਟਸ ਮੀਟਿੰਗ ਤੇ ਮੇਰੇ ਨਾਲ ਸਕੂਲੇ ਆਉਂਦੇ ਆ ਨਾ, ਤੁਹਾਨੂੰ ਪਤਾ ਕੀ ਸੱਦਦੇ ਮੇਰੇ ਦੋਸਤ? ਤੁਹਾਨੂੰ ਹਾਥੀ, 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 ਹਾਥੀ ਕਹਿ ਕੇ ਸੱਦਦੇ ਆ। ਕਹਿੰਦੇ ਪਤਾ ਨਹੀਂ ਹਾਥੀ ਕਿੱਧਰੋਂ ਆ ਗਿਆ। ਉੱਤੋਂ ਮੈਨੂੰ ਇਹੋ ਜਿਹਾ ਪੈਦਾ ਕੀਤਾ ਆ, ਮੇਰਾ ਨਾਂ ਪਤਾ ਕੀ ਰੱਖਿਆ? ਹਾਥੀ ਦਾ ਬੱਚਾ ਗੈਂਡਾ।
ਓਏ ਵੱਡੇ ਭਰਾ, ایہہ کیہو جیہی گل کر دتی؟ ہاتھی دا بچہ گینڈا ہوندا، ہاتھی دا بچہ ہاتھی ہوندا آ۔ ہاتھی تے ہاتھی ਦੇ ਬੱਚੇ ਦਾ ਤਾਲਮੇਲ ਹੁੰਦਾ, ਗੈਂਡਾ ਤੇ ਗੈਂਡੇ ਦੇ ਬੱਚੇ ਦਾ ਤਾਲਮੇਲ ਹੁੰਦਾ। ਇਹਨੂੰ ਦੇਖ ਕੇ ਲੱਗਦਾ ਤਾਂ ਇਹਦਾ ਤਾਂ ਮੇਰਾ ਤਾਲਮੇਲ ਰਲਦਾ ਹੋਊਗਾ। ਲੋਕ ਤਾਂ ਕਹਿੰਦੇ ਇਹ ਹਾਥੀ ਹੈ ਤੇ ਇਹਦਾ ਮੁੰਡਾ ਜਿਹੜਾ ਹੈ ਨਾ, ਉਹ ਗੈਂਡਾ ਹੈ। ਮੈਨੂੰ ਤਾਂ ਕਹਿੰਦੇ ਨਹੀਂ ਏਦਾਂ, ਹੈਂ? ਮੈਨੂੰ ਤਾਂ ਏਦਾਂ ਕਹਿੰਦੇ ਨਹੀਂ। ਤੈਨੂੰ ਤਾਂ ਏਦਾਂ ਤਾਂ ਨਹੀਂ ਕਹਿੰਦੇ ਹੈਗੇ, ਤੇਰੀ ਸਿਹਤ ਘੱਟ ਵਾ ਨਾ, ਤੂੰ ਖਾਂਦਾ ਪੀਂਦਾ ਘੱਟ ਵਾ ਨਾ, ਤੇਰੇ ਹਿੱਸੇ ਦਾ ਤਾਂ ਮਗਰ ਜਿਹੜਾ ਬੁੜ੍ਹਾ ਸਾਡਾ ਖੜਾ, ਉਹ ਹੀ ਖਾ ਲੈਂਦਾ।
ਓ ਮੈਂ ਨਹੀਂ ਖਾਂਦਾ ਖੂੰਦਾ ਇਹਦੇ ਹਿੱਸੇ ਦਾ। ਨਾਲੇ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਪੇ ਤਾਂ ਆਪਣੇ ਪੁੱਤਾਂ ਨੂੰ ਰੱਜ ਕੇ ਖਿਲਾਉਂਦਾ ਹੁੰਦਾ ਤੇ ਰੱਜ ਕੇ ਖਿਲਾਉਂਦਾ ਹੁੰਦਾ, ਰੱਜ ਕੇ ਖਿਲਾਉਂਦਾ ਹੁੰਦਾ, ਰੱਜ ਕੇ ਖਿਲਾਉਂਦਾ ਹੁੰਦਾ।
ਤੇਰੇ ਵਰਗਾ ਬੁੜ੍ਹਾ ਤਾਂ ਸਾਨੂੰ ਹੱਗ ਕੇ ਖਿਲਾਉਂਦਾ। ਤਾਂਹੀਓ ਤਾਂ ਮੇਰੀ ਇੰਨੀ ਸਿਹਤ ਨਹੀਂ ਬਣੀ ਹੈਗੀ, ਤਾਂਹੀਓ ਨਹੀਂ ਮੈਨੂੰ ਹਾਥੀ ਦਾ ਬੱਚਾ, ਹਾਥੀ ਦਾ ਬੱਚਾ, ਹਾਥੀ ਦਾ ਬੱਚਾ ਕਹਿੰਦੇ ਹੈਗੇ ਆ।
ਫਿੱਟੇ ਮੂੰਹ ਤੇਰਾ। ਮੈਂ ਤਾਂ ਸੋਚਿਆ ਸੀਗਾ ਮੇਰਾ ਛੋਟਾ ਮੁੰਡਾ ਮੈਨੂੰ ਬਹੁਤ ਇੱਜ਼ਤ ਦਿੰਦਾ, ਤੂੰ ਵੀ ਇਹਦੇ ਨਾਲ ਰਲ ਗਿਆ।
ਹਾਂ, ਇਹਦੀ ਗੱਲ ਸੁਣ ਕੇ ਮੈਨੂੰ ਚੇਤਾ ਆਇਆ, ਕੱਲ੍ਹ ਇਹਨੇ ਮੈਨੂੰ ਚਾਕਲੇਟ ਦਿੱਤੀ ਸੀਗੀ ਖਾਣ ਨੂੰ। ਡੈਡੀ ਜੀ, ਤੁਸੀਂ ਮੈਨੂੰ ਕੱਲ੍ਹ ਚਾਕਲੇਟ ਦਿੱਤੀ ਸੀ ਖਾਣ ਨੂੰ, ਟੱਟੀ ਵਾਲੇ ਹੱਥ ਵੀ ਧੋਤੇ ਸੀਗੇ।
ਆਹ ਦੇਖ ਲਾ, ਲੱਤ ਵੀ ਧੋਤੀ ਆ, ਇਹੀ ਮੂੰਹ ਤੇ ਪੈਣੀ।
ਡੈਡੀ ਜੀ, ਦੋਨੇ ਲੱਤਾਂ ਚੱਕਿਓ ਜਰਾ ਕੁ।
ਚੱਲ ਸਾਲਾ।